ਇੱਕ ਤਾਂ ਉਹਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰੇ ਸਵੇਰੇ ਦਾ ਟਾਈਮ ਆ ਤੇ ਇੱਧਰ ਦੇਖੋ, ਆਹ ਦੇਖੋ, ਸਵੇਰੇ ਸਵੇਰੇ ਸਾਨੂੰ ਮਿਲ ਗਿਆ ਸਰਪ੍ਰਾਈਜ਼। ਆ ਚਾਰ ਬੱਚੇ ਦੇਖੋ ਡੋਗੀ ਦੇ, ਕੱਲ ਜਿਹੜੇ ਭੱਜੇ ਫਿਰਦੇ ਸੀ। ਇੱਧਰ ਆ ਜਾ ਪੋਲੂ, ਤੂੰ ਵੀ ਇੱਧਰ ਆ ਜਾ। ਆ ਚਾਰ ਬੱਚੇ ਡੋਗੀ ਦੇ ਦੇਖੋ। ਮਨੀ ਉਹਦਾ ਹੈ ਕਿੰਨੇ ਪਿਓਰ ਕਾਲੇ ਹਨਾ, ਇੱਕ ਹੀ ਆ ਬਰਾਊਨ, ਬਾਕੀ ਤਿੰਨ ਪਿਓਰ ਕਾਲੇ ਆ। ਪਿਓਰ ਕਾਲੇ ਕੁੱਤੇ ਆ। ਹੈਲੋ, ਆ ਜਾ ਇੱਥੇ ਆ ਜਾਓ, ਮੈਂ ਧਾਰ ਕੱਢਣੀ ਆ, ਨਹੀਂ ਤੇ ਮੈਨੂੰ ਹੁਣ ਹੱਥ। ਹੁਣ ਇਹਨਾਂ ਨੂੰ ਕਿੱਦਾਂ ਬਾਹਰ ਕੱਢ ਦਈਏ?
ਪਹਿਲਾਂ ਧਾਰ ਕੱਢ ਲਓ, ਬਾਅਦ ਚੋਂ ਕਰਦੇ ਜੋ ਵੀ।
ਆਹੋ, ਇੱਧਰ ਕਰਦੇ ਪੱਠਿਆਂ ਤੇ ਨਾ ਵਾਸ਼ਰੂਮ ਵਾਸ਼ਰੂਮ ਕਰ ਦੇਵੇ, ਪਤਾ ਪਸ਼ੂ ਬਿਮਾਰ ਹੋਊਗਾ। ਓਏ ਹੈਲੋ, ਹੈ ਆ ਦੇ ਘੁੱਗੂ ਜਿਹਾ ਇੱਥੇ ਜਾ ਕੇ ਬਹਿ ਗਿਆ ਇੱਕ ਹੋਰ। ਹੈਲੋ ਹੈਲੋ, ਹਾਂ ਕੀ ਹੋਇਆ? ਮੰਮਾ ਲੱਭੀ ਨੀ ਤੁਹਾਨੂੰ? ਕਿੱਥੇ ਗਈ ਮੰਮਾ ਤੁਹਾਡੀ? ਉਹ ਤਾਂ ਲੱਭ ਲੱਭ ਕਮਲੀ ਹੋਈ ਹੋਣੀ ਕੱਲ ਦੀ ਵੀ ਮੇਰੇ ਬੇਬੀ ਕਿੱਥੇ ਗਏ। ਹੈਂ, ਉਹ ਇੱਥੇ ਆਉਣੀ ਆ ਹੁਣ ਇਹਨਾਂ ਦੀ ਮਾਂ ਹਨਾ, ਧਾਰ ਕੱਢ ਕੇ ਉਹਦੇ ਲਾਗੇ ਛੱਡ ਦਿੰਨੇ ਆ। ਮੰਮੀ ਮਨੀ ਪੈਤ ਨਾ ਜਾਊਗੀ, ਉਹ ਹੈ ਵੀ ਕੱਬੀ ਜਿਹੀ ਆ।
ਨਾ।
ਹਾਏ, ਸਾਰੀ ਰਾਤ ਕਿੱਦਾਂ ਕੁੰਗੜੇ ਰਹੇ ਦੇਖ ਹਨਾ।
ਇੱਥੇ ਅਜੇ ਨਿੱਘ ਆ ਗਿਆ ਹੋਣਾ ਵਾ।
ਉਦਾਂ ਨਿੱਘ ਆ ਗਿਆ ਹੁਣ। ਹਾਂ ਦੇਖ, ਆ ਦੇਖ ਕੰਬਣ ਦਿਆ ਹੁਣ, ਆਹ ਤੇਰੇ ਵੱਲ ਦੇਖੀ ਜਾਂਦਾ ਕਿੱਦਾਂ। ਉਹ ਕਿਊਟੀ ਪਾਈ, ਆਜਾ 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 ਆਜਾ। ਹਾਂਜੀ, ਸਵੇਰੇ ਸਵੇਰੇ ਸਾਨੂੰ ਸਰਪ੍ਰਾਈਜ਼ ਮਿਲ ਗਿਆ ਕੁੱਤਿਆਂ ਦਾ, ਕੁੱਤਿਆਂ ਦੇ ਬੱਚਿਆਂ ਦਾ। ਚਲੋ ਜੀ ਧਾਰ ਕੱਢ ਲਈਏ ਹੁਣ ਜੀ। ਅਸੀਂ ਥੋੜਾ ਲੇਟ ਆਈਦਾ, ਸਫਾਈ ਕਰ ਲਈ ਅਸੀਂ ਆਉਂਦੇ ਹਾਂ ਪਹਿਲਾਂ ਸਫਾਈ ਕਰੀਦੀ ਆ। ਸਫਾਈ ਕਰ ਲਈ ਆ ਅਸੀਂ ਸਾਰੇ ਤੇ ਮਨੀ ਪਾਉਂਦੇ ਆ ਪੱਠੇ ਤੇ ਆਪਣੀਆਂ ਦੋਨੇ ਰਾਣੀਆਂ, ਰਾਣੀਆਂ ਕਾਹਦੀਆਂ ਮਹਾਰਾਣੀਆਂ, ਨੌਕਰ ਤਾਂ ਆਪਾਂ ਵਾ ਇਹਨਾਂ ਦੇ ਹਨਾ ਮਨੀ, ਸਹੀ ਕਿ ਨਹੀਂ? ਨੌਕਰ ਤੋਂ ਅਸੀਂ ਆਏ ਤੇ ਰਾਜੇ ਮਹਾਰਾਜੇ ਲੋਕ ਆਏ ਉਹ ਗੰਗਾ ਦਾ ਮੰਗੋ। ਚਲੋ ਜੀ ਹੁਣ ਧਾਰ ਕੱਢ ਲਈਏ ਅਸੀਂ। ਓ ਧਿਆਨ ਨਾਲ। ਲਓ ਜੀ ਧਾਰ ਅਸੀਂ ਕੱਢ ਲਈ ਆ, ਸਾਫ ਸਫਾਈ ਚੰਗੀ ਤਰ੍ਹਾਂ ਕਰਤੀ। ਸਵੇਰ ਨੂੰ ਵੀ ਅਸੀਂ ਚੰਗੀ ਤਰ੍ਹਾਂ ਸਫਾਈ ਜਿਹੜੀ ਉਹ ਕਰਕੇ ਜਾਈਦੀ ਹੈ। ਲਓ ਜੀ ਹੁਣ ਇਹ ਜਿਹੜਾ ਕੂੜਾ ਇਹ ਮਨੀ ਨੇ ਵਾਪਸ ਆਉਣਾ ਮੁੜ ਕੇ ਉਦੋਂ ਚੱਕੂਗਾ। ਹੁਣ ਰੱਖ ਦਈਏ ਪਸ਼ੂਆਂ ਨੂੰ ਪਾਣੀ। ਤਾਂ ਆਹ ਕਤੂਰੇ ਦੇਖੋ, ਆਹ ਦੇਖੋ ਕਤੂਰੇ ਇੱਥੇ। ਸਾਨੂੰ ਮਨੀ ਦੇ ਬਾਬੇ ਕੋਲੋਂ ਇੰਨੀਆਂ ਗਾਲਾਂ ਪੈਣੀਆਂ ਜੇ ਗਿੱਜ ਗਏ। ਮਨੀ ਪੰਜ ਆ। ਸਤਿ ਸ਼੍ਰੀ ਅਕਾਲ ਭਾਜੀ। ਧਿਆਨ ਨਾਲ, ਧਿਆਨ ਨਾਲ। ਦੇਲਾ ਇਹਨਾਂ ਦੀ ਮਾਂ ਲੈ ਕੇ ਨਹੀਂ ਗਈ ਹਨਾ, ਛੱਡ ਗਈ ਫੇਰ ਇੱਥੇ ਹੀ। ਕਹਿੰਦੀ ਡੇਰੇ ਡੇਰੇ ਰੱਖ ਲਓ ਕਹਿੰਦੀ। ਕੁੱਤਾ ਆਏ ਹੋ ਪਿਓਰ ਕਾਲਾ, ਦਿਖਾਈ ਐਨ ਮੂੰਹ ਕਰੀ ਇਹਦਾ, ਪਿਓਰ ਕਾਲਾ। ਦੇਖ ਲੈਣ, ਕਿਸੇ ਨੇ ਲੈਣੇ ਤਾਂ ਲੈ ਜਾਓ ਜੀ।
ਇਹ ਜਰਾ ਸਰ ਨਾ ਕਿਸੇ ਨੇ ਹੱਥਾਂ 'ਚ ਫੜੇ ਫੁੜੇ ਨਹੀਂ, ਹਨਾ? ਮਤਲਬ ਕਿ ਤਾਂ ਕਰਕੇ ਜਦੋਂ ਹੱਥ ਲਾਈਏ ਚੀਕਦੇ ਆ। ਜੇ ਨਿਆਣੇ ਖੇਲਦੇ ਖੂਲਦੇ ਆਉਂਦੇ ਵੀ ਨਹੀਂ, ਆਵਾਜ਼ ਮਾਰੇ ਤੇ ਆਉਂਦੇ ਵੀ ਨਹੀਂ। ਬਾਪੂ ਨੂੰ ਕਹੀਂ, ਉਹਨਾਂ ਨੂੰ ਕਹੀਂ। ਆਹ ਦੇ ਮਨੀ ਪੰਜ ਹੀ ਆਹ ਦੇ ਨਿਕਲਿਆ ਵਿੱਚੋਂ, ਆਹ ਦੇ ਆਹ ਦੇ ਵਿੱਚੋਂ ਨਿਕਲਿਆ, ਆਹ ਦੇ। ਮੈਨੂੰ ਮੈਂ ਕਿਹਾ ਮੈਨੂੰ ਭੁਲੇਖਾ। ਆਹ ਦੇ ਵਿੱਚ ਵੜਿਆ ਹੋਇਆ ਕੁੱਤੀ, ਆਹ ਦੇ ਵਿੱਚ ਵੜਿਆ। ਪੰਜ ਹੀ ਆ, ਤਿੰਨ ਤੋਂ ਦੋ ਪੰਜ ਆ। ਉਹ ਦੇ ਉਹ ਕਿੱਥੇ ਚੱਲਾ ਉਹ ਡੌਨ। ਦੱਸ, ਇਹ ਭਾਂ ਨਿੱਕੇ ਨਿੱਕੇ ਭਾਂ ਕੋਈ ਹੋਰ ਕੁੱਤਾ ਮਾਰ ਦੇਵੇ ਇਹਨਾਂ ਨੂੰ, ਇਹਨਾਂ ਦੀ ਮਾਂ ਨੂੰ ਕੋਈ ਫਿਕਰ ਹੀ ਨਹੀਂ। ਸਾਰੇ ਅਸੀਂ ਇਹਦੀ ਮਾਂ ਕੋ ਛੱਡ ਕੇ ਆਏ, ਮਾਂ ਇਹਨਾਂ ਦੀ ਲੈ ਕੇ ਨਹੀਂ ਜਾਂਦੀ ਇਹਨਾਂ ਨੂੰ। ਉਹ ਦਿਲ ਕਿੱਧਰ ਤੁਰੀ ਫਿਰਦੀ ਆ। ਉਹ ਸਾਹਮਣੇ ਜਿਹੜੇ ਸਾਹਮਣੇ ਜਿਹੜੇ ਗੁੱਜਰ ਆ, ਇਹਨਾਂ ਦੀ ਕੁੱਤੀ ਦੇ ਬੱਚੇ ਆ ਇਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਕਿੰਨੇ ਦਿਨ ਹੋ ਚੱਲੇ ਵਲੌਗ ਬਣਾਇਆ ਨਹੀਂ, ਕਿੰਨੇ ਹੀ ਦਿਨ ਹੋ ਚੱਲੇ ਜਿੱਦਣ ਦਾ ਉਹ ਸਿੰਗਰ ਰਾਜਵੀਰ ਜਵੰਦਾ ਬਾਰੇ ਸੁਣਿਆ, ਉਹ ਤੋਂ ਇੱਕ ਦਿਨ ਪਹਿਲਾਂ ਦਾ ਮਨ ਹੀ ਨਹੀਂ ਕੀਤਾ ਬਣਾਉਣ ਨੂੰ, ਬਿਲਕੁਲ ਵੀ ਨਹੀਂ ਮਨ ਕੀਤਾ, ਬਣਾਇਆ ਵੀ ਨਹੀਂ। ਹਜੇ ਵੀ ਵੀਡੀਓਜ਼ ਦੇਖੀ ਦੀਆਂ ਨਾ, ਉਹ ਜਿਹੜੀਆਂ ਉਹ ਉਹਦੀਆਂ ਮਜ਼ਾਕ ਵਾਲੀਆਂ, ਹਾਸੇ ਵਾਲੀਆਂ, ਉਹ ਜਿੱਥੇ ਉਹ ਮੈਂ ਤਾਂ ਪਹਿਲਾਂ ਕਦੀ ਉਹਦੇ ਗਾਣੇ ਹੀ ਸੁਣੇ ਆ ਮੈਂ ਰਾਜਵੀਰ ਜਵੰਦਾ ਦੇ, ਬਟ ਮੈਂ ਉਹਦੀਆਂ ਇਦਾਂ ਦੀਆਂ ਵੀਡੀਓਜ਼ ਜਿਹੜੀਆਂ ਉਹ ਕਦੀ ਨਹੀਂ ਦੇਖੀਆਂ। ਮਤਲਬ ਕਿ ਮੈਂ ਗਾਣੇ ਉਹਦੇ ਬਹੁਤ ਸੁਣਦੀ ਰਹੀ ਆ। ਮਨਵੀਰ ਦੇ ਡੈਡੀ ਨੇ ਬਾਹਰੋਂ ਆਉਣਾ, ਜਦੋਂ ਉਹ ਬਾਹਰੋਂ ਆਏ ਸੀ, ਜਦੋਂ ਉਹਦਾ ਗਾਣਾ ਆਇਆ ਸੀ ਨਾ ਸਕੂਨ, ਮਨੀ ਸਕੂਨ ਗਾਣਾ ਜਦੋਂ ਰਾਜਵੀਰ ਜਵੰਦਾ ਦਾ ਆਇਆ ਸੀ ਤੇ ਮਨਵੀਰ ਦੇ ਡੈਡੀ ਬਾਹਰੋਂ ਆਏ ਸੀ, ਤੇ ਮੈਂ ਜਿੰਨੀ ਵਾਰੀ ਵੀ ਉਹਨਾਂ ਨਾਲ ਜਾਣਾ ਨਾ ਗੱਡੀ 'ਚ ਕਿਤੇ ਵੀ, ਮੈਂ ਹਮੇਸ਼ਾ ਉਹੀ ਗਾਣਾ ਰਿਪੀਟ ਕਰਨਾ ਰਾਜਵੀਰ ਜਵੰਦਾ ਦਾ। ਮਨਵੀਰ ਦੇ ਡੈਡੀ ਨੇ ਕਹਿਣਾ ਇਹ ਤਾਂ ਗਾਣਾ ਹੋਣਾ ਨਾ ਰਟ ਗਿਆ ਹੋਣਾ ਤੈਨੂੰ, ਨਾ ਲਾਇਆ ਕਰ। ਮਤਲਬ ਕਿ ਉਹਦਾ ਹਰ ਇੱਕ ਗਾਣਾ ਜਿਹੜਾ ਉਹ ਹਸਬੈਂਡ ਵਾਈਫ ਦੇ ਰਿਸ਼ਤੇ ਨੂੰ ਲੈ ਕੇ ਜਾਂ ਉੱਦਾਂ ਵੀ ਆ, ਜਿਹੜਾ ਬਾਬੁਲ ਤੇਰੀ ਪੱਗ ਵੇ ਸੁੱਚੀ, ਇੱਦਾਂ ਦੇ ਸਾਰੇ ਗਾਣੇ ਤਕਰੀਬਨ ਮੈਂ ਬਹੁਤ ਸੁਣਦੀ ਸੀ, ਹਜੇ ਵੀ ਸੁਣੀਦੇ ਆ। ਆ ਜਿਹੜਾ ਲਾਸਟ ਗਾਣਾ ਉਹਨੇ ਕੱਢਿਆ ਵੀਰ ਨੇ, ਤੂੰ ਦਿਸ ਪੈਨਾ ਜਦ ਤੂੰ ਦਿਸ ਪੈਨਾ ਵੇ, ਉਹ ਵੀ ਥੋੜੇ ਦਿਨ ਹੀ ਹੋਏ ਉਹਦੇ ਐਕਸੀਡੈਂਟ ਤੋਂ ਪਹਿਲਾਂ ਮੈਂ ਉਹ ਗਾਣਾ ਬੜਾ ਸੁਣਿਆ। ਤੇ ਮਤਲਬ ਕਿ ਕਹਿੰਦੇ ਹੁੰਦੇ ਨਾ ਇੱਕ ਕੋਈ ਇਦਾਂ ਹੋ ਜਾਣਾ ਤੇ ਇਨਸਾਨ ਅਫਸੋਸ ਕਰ ਸਕਦਾ। ਇਹ ਜਿਹੜੀਆਂ ਜਵਾਨ ਮੌਤਾਂ ਹੋ ਜਾਂਦੀਆਂ ਨਾ, ਜਵਾਨ ਕਿਸੇ ਦਾ ਧੀ ਹੋਵੇ ਚਾਹੇ ਪੁੱਤ ਹੋਵੇ, ਜਦੋਂ ਜਵਾਨ ਕੋਈ ਦੁਨੀਆ ਤੋਂ ਜਾਂਦਾ ਨਾ, ਚਾਹੇ ਕਿਸੇ ਪਤਨੀ ਦਾ ਪਤੀ ਹੋਵੇ, ਜਵਾਨ ਮੌਤ ਤੇ ਤੇ ਕਹਿੰਦੇ ਹੁੰਦੇ ਦੁੱਖ ਦੁੱਖ ਵਾਸਤੇ ਵੀ ਜਿਹੜੇ ਉਹ ਵਰਡ ਆ ਨਾ, ਲਫ਼ਜ਼ ਆ, ਉਹ ਥੋੜੇ ਰਹਿ ਜਾਂਦੇ ਆ। ਮਤਲਬ ਕਿ ਇਨਸਾਨ ਕਰ ਹੀ ਨਹੀਂ ਸਕਦਾ।
ਹੁਣ ਇੱਕ ਸਿੰਗਰ ਸੀ ਸਾਡਾ, ਉਹਨਾਂ ਕੋਈ ਰਿਸ਼ਤਾ ਨਹੀਂ ਸੀ, ਕੋਈ ਕੁਛ ਨਹੀਂ, ਪਰ ਉਹ ਉਹਦਾ ਪਰਿਵਾਰ ਜਿੱਦਾਂ ਸਿੱਧੂ ਮੂਸੇਵਾਲ ਵਾਰੀ ਕਹਿਰ ਆਇਆ ਸੀ, ਉਹ ਇੱਦਾਂ ਚਲੋ ਆਮ ਲੋਕਾਂ ਦੇ ਵਿੱਚ ਵੀ ਦੁਨੀਆ ਵਿੱਚ ਬਹੁਤ ਲੋਕ ਇੱਦਾਂ ਦੇ ਆ ਜਿਨ੍ਹਾਂ ਦੇ ਜਵਾਨ ਪੁੱਤ ਚੱਲ ਜਾਂਦੇ ਆ, ਘਰ 'ਚ ਇਕੱਲੇ ਮਾਪੇ ਰਹਿ ਜਾਂਦੇ ਆ ਜਾਂ ਘਰ ਵਾਲੀ ਬੱਚੇ। ਇੱਦਾਂ ਦੀਆਂ ਮੌਤਾਂ ਰੱਬ ਵੀ ਕੁਛ ਨਹੀਂ ਸੋਚਦਾ, ਨਹੀਂ ਹੋਣੀਆਂ ਚਾਹੀਦੀਆਂ। ਇੱਕ ਆ ਜਿਹੜਾ ਹੁਣੇ ਹੀ ਮੁੱਕਿਆ ਉਹ ਵਰਿੰਦਰ ਘੁੰਮਣ, ਜਿਹਦਾ ਵਰਿੰਦਰ ਘੁੰਮਣ ਉਸ ਤੋਂ ਇੱਕ ਦਿਨ ਬਾਅਦ ਚ ਕਿ ਦੋ ਦਿਨ ਬਾਅਦ ਚ ਵਰਿੰਦਰ ਘੁੰਮਣ ਜਲੰਧਰ ਸਾਈਡ ਦੇ ਆ ਮੇਰੇ ਖਿਆਲ ਚ ਉਹ ਵੀਰ, ਉਹਨਾਂ ਦੀ ਵੀ ਡੈਥ ਹੋ ਗਈ, ਬਾਡੀ ਬਿਲਡਰ। ਇੱਦਾਂ ਦੀਆਂ ਮੌਤਾਂ ਦਾ ਬਹੁਤ ਦੁੱਖ ਲੱਗਦਾ, ਮਨ ਹੀ ਨਹੀਂ ਕੀਤਾ। ਮਤਲਬ ਕਿ ਮੇਰੇ ਚੈਨਲ ਦੀ ਰੀਚ ਇਸ ਟਾਈਮ I think money ਇੰਨੀ ਕੁ ਘੱਟ ਗਈ ਹੈ ਨਾ, ਜਿੰਨੀ ਸੀ ਅੱਧੀ, ਅੱਧਿਓ ਵੀ ਅੱਧੀ ਰਹਿ ਗਈ। ਮੈਂ ਦੇਖਦੀ ਵੀ ਆ ਵੀ ਮੇਰੇ ਚੈਨਲ ਦੀ ਇੰਨੀ ਰੀਚ ਘੱਟ ਗਈ, ਕਿਉਂਕਿ ਵਲੌਗ ਪਾਉਂਦੇ ਰਹੋ ਤਾਂ ਰੀਚ ਵੱਧਦੀ ਹੈ ਚੈਨਲ ਦੀ, ਨਹੀਂ ਤਾਂ ਨਹੀਂ ਵੱਧਦੀ। ਉਹ ਮੈਂ ਇੰਨੇ ਵਲੌਗ ਪਾਏ ਨਹੀਂ ਤੇ ਮੇਰੇ ਚੈਨਲ ਦੀ ਰੀਚ ਬਹੁਤ ਘੱਟ ਗਈ। ਦੇਖ ਕੇ ਵੀ ਮੇਰਾ ਮਨ ਹੀ ਨਹੀਂ ਕੀਤਾ। ਅੱਜ ਵੀ ਸ਼ਹਿਰ ਚੱਲੇ ਆ ਗਰੋਸਰੀ ਲੈਣ, ਉਹ ਪਰਦੇ ਲਵਾਂਗੇ ਆਪਾਂ, ਬਰਾਂਡੇ ਦੇ ਖਰਾਬ ਹੋਏ ਆ ਕਰਟਨਸ, ਉਹ ਲਵਾਂਗੇ, ਗਰੋਸਰੀ ਲਵਾਂਗੇ ਤੇ ਤਾਂ ਬਣਾਉਣ ਲੱਗੇ ਆ। ਤੇ ਕੱਲ ਤੋਂ ਫਿਰ ਕਰਾਂਗੇ ਸਫਾਈਆਂ ਸ਼ੁਰੂ, ਤਾਂ ਇਸ ਕਰਕੇ ਸ਼ੁਰੂ ਕਰ ਲਿਆ। ਪਰ ਜੇ ਮਨ ਪੁੱਛੋ ਨਾ, ਉਹ ਮੈਂ ਤਾਂ ਕਹਿੰਦੀ ਕਿਸੇ ਨੂੰ ਇੰਨੀ ਜਲਦੀ ਤਰੱਕੀ ਨਹੀਂ ਕਰਨੀ ਚਾਹੀਦੀ। ਜੇ ਜੇ ਜਦੋਂ ਇਨਸਾਨ ਇੱਦਾਂ ਤਰੱਕੀ ਕਰ ਲੈਂਦਾ ਜਲਦੀ, ਜੇ ਪਰਮਾਤਮਾ ਨੇ ਇੱਦਾਂ ਹੀ ਕਰਨੀ ਹੈ ਨਾ, ਰੱਬ ਨੂੰ ਇੰਨੀ ਜਲਦੀ ਤਰੱਕੀ ਦੇਣੀ ਨਹੀਂ ਚਾਹੀਦੀ, ਕਰਨੀ ਨਹੀਂ ਚਾਹੀਦੀ ਇੰਨੀ ਜਲਦੀ ਤਰੱਕੀ। ਇਨਸਾਨ ਫਿਰ ਤਰੱਕੀ ਤੋਂ ਬਿਨਾਂ ਹੀ ਚੰਗਾ, ਆਮ ਸਾਦਾ ਇਨਸਾਨ ਹੀ ਚੰਗਾ। ਜੇ ਤਰੱਕੀ ਕਰਨ ਨਾਲ, ਨਾਮ ਬਣਾਉਣ ਨਾਲ, ਇੰਨੀ ਸ਼ੋਹਰਤ ਉਹਨੂੰ ਕੀ ਕਹੀਦਾ, ਖੱਟਣ ਨਾਲ ਜੇ ਇਨਸਾਨ ਨੂੰ ਇੰਨੀ ਜਲਦੀ ਰੱਬ ਲੈ ਜਾਂਦਾ, ਫਿਰ ਇਸ ਤੋਂ ਚੰਗਾ ਰੱਬ ਇੰਨੀ ਤਰੱਕੀ ਦਵੇ ਹੀ ਨਾ। ਤੇ ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਸ਼ਹਿਰ, ਕੀ ਕਹੀਏ ਹੋਰ। ਦੇਖੀ ਮੇਰੇ ਸੂਟ ਨਾਲ ਹੀ ਰਲ ਗਏ। ਆਲ ਰਾਈਟ, ਬਰਾਂਡੇ ਵਾਸਤੇ, ਕਮਰੇ ਵਾਸਤੇ ਆਪਾਂ ਲੈਣੇ ਨਹੀਂ, ਉਹ ਨਵੇਂ ਆ।
ਹੋਰ
ਇਹ ਬੈੱਡ ਸ਼ੀਟ ਚੂਜ਼ ਕੀਤੀਆਂ, ਦਿਖਾ ਦੇ, ਘਰੇ ਜਾ ਕੇ ਖੋਲਾਂਗੇ ਉਹ ਵਾਲੀਆਂ।
ਬਿਜ਼ੀ ਆ ਦੀਵਾਲੀ ਕਰਕੇ।
ਸੋਹਣਾ, ਮੈਂ ਕਿਹਾ ਬਾਬਿਆਂ ਦੀ ਸ਼ੈਲਫ ਵਾਸਤੇ ਲੈ ਲਈਏ।
ਕਲਾਈਆਂ ਦੇ ਸਿੰਗਲ ਚਾਦਰਾਂ ਗਰਮ ਦੇ ਵੀਰ ਦਿੱਤੀ। ਸਿੰਗਲ ਗਰਮ ਚਾਦਰਾਂ।
ਉਹ ਵੀ ਦਿਖਾ ਦਿਓ, ਇੱਕ ਲੈ ਜਾਂਦੇ ਆ। ਅੰਦਰ ਹੈਗੇ ਹੋਰ ਕਲਰ? ਮੈਂ ਅੰਦਰ ਜਾ ਕੇ ਦੇਖ ਲੈਣੀ, ਜਿਹੜਾ ਹੋਊਗਾ ਫਿਰ ਉਹ ਮੈਂ ਓਏ ਹੋਏ,
ਕੋਠੇ ਤੇ ਉੱਪਰ।
ਕਿੱਦਾਂ ਲਾਈਟ ਹੈ ਨਹੀਂ ਨਾ, ਲਾਈਟ ਕਰਕੇ ਬਹੁਤ ਪ੍ਰੋਬਲਮ ਆ ਰਹੀ ਹੈ।
ਉੱਪਰ ਫੇਰ ਦੇਖ ਜੂੰਗੀ, ਨਹੀਂ ਤਾਂ ਇਹ ਰੱਖ ਲਓ। ਮੈਂ ਥੋੜਾ ਬ੍ਰਾਈਟ ਕਲਰ ਲੈਣਾ।
ਮੈਨੂੰ ਤਾਂ ਪਸੰਦ ਆਇਆ।
ਬਹੁਤ ਸੋਹਣੇ ਸੋਹਣੇ ਕਲਰ ਹੁੰਦੇ, ਭਾਜੀ ਨੇ ਅੱਗੇ ਲਾਏ ਹੁੰਦੇ ਆ ਬਾਹਰ, ਹਜੇ ਤਾਂ ਹੋਰ ਵੀ ਹੋਣੇ ਕਈ।
ਫਿਰ ਦੇਖ ਲਈਏ। ਤੇ ਆਪਾਂ ਜੀ ਜਾਏ ਆ ਕਰਟਨਸ ਵਾਲੀ ਦੁਕਾਨ ਤੇ, ਬੈੱਡ ਸ਼ੀਟਸ ਲਈਆਂ ਦੋ, ਬਰਾਂਡੇ ਵਾਸਤੇ ਪਰਦੇ ਲੈ ਲਏ ਆਪਾਂ, ਦੋ ਪਿੱਲੋ ਲਏ, ਮਤਲਬ ਕਿ ਸਰਾਣੇ, ਤੇ ਇੱਕ ਡੈਡੀ ਦੇ ਜਿਹੜੇ ਕਮਰੇ ਚ ਅੰਗੀਠੀ ਆ ਉਹਦੇ ਵਾਸਤੇ ਉਹ ਕੀ ਕਹਿੰਦੇ ਹੁੰਦੇ ਉਹਨੂੰ, ਸ਼ੀਟ ਜੀ ਹਨਾ, ਸ਼ੀਟ। ਤੇ ਇਹ ਆ ਗਏ ਜੀ ਆਪਾਂ ਹਵੇਲੀ ਆਪਣੀ ਗੰਗੂ ਤੇ ਮੰਗੋ। ਮੰਗੋ ਹੁਣ ਬਸ ਦੁੱਧ ਉਹਦੇ ਤੇ ਆਈ ਹੋਈ ਆ ਜੀ, ਮਤਲਬ ਕਿ ਥੋੜਾ ਟਾਈਮ ਹੀ ਹੋਰ ਦੁੱਧ ਦਊਗੀ, ਜਦ ਤੱਕ ਨਵੇਂ ਦੁੱਧ ਨਹੀਂ ਹੁੰਦੀ। ਹੌਲੀ ਹੌਲੀ ਇੱਕ ਟਾਈਮ ਕਰਨੀ ਪਊਗੀ, ਫਿਰ ਜ਼ਿਆਦਾ ਟਾਈਮ ਇਦਾਂ ਹੀ ਸਾਂਭਣੀ ਪੈਣੀ ਆ। ਇਹ ਮੰਗੂ ਜ਼ਿਆਦਾ ਟਾਈਮ ਇਦਾਂ ਹੀ ਸਾਂਭਣਾ ਪੈਣਾ ਬਿਨਾਂ ਦੁੱਧ ਤੋਂ ਹੀ ਹਨਾ, ਜਦ ਤੱਕ ਮਨ ਮੰਗੂ ਦੇ ਕਿਸੇ ਪਾਸੇ ਨਹੀਂ ਲੱਗਦਾ, ਮੰਗੂ ਆਸੇ ਨਹੀਂ ਹੁੰਦਾ, ਨਵੇਂ ਦੁੱਧ ਨਹੀਂ ਹੁੰਦੀ ਹਨਾ। ਮੈਂ ਕਿਹਾ ਜਦ ਤੱਕ ਨਵੇਂ ਦੁੱਧ ਨਹੀਂ ਹੁੰਦੀ ਐਦਾਂ ਹੀ।
ਪਿੱਛੇ ਹੋ।
ਨੌ ਮਹੀਨੇ ਤਾਂ ਹੋ ਗਏ ਵਿਚਾਰੀ ਨੂੰ ਦੁੱਧ ਦਿੰਦੀ ਨੂੰ, ਗਰਮੀ ਕਹਿਰ ਦੀ ਸੀ ਉਦੋਂ, ਕਿਸੇ ਪਾਸੇ ਹੋਈ ਨਹੀਂ। ਹੁਣ ਦੇਖਦੇ ਕਿੱਦਾਂ ਹੁੰਦੀ ਆ। ਹਾਏ, ਕੀ ਹੋਇਆ? ਇੱਕ ਮਹੀਨਾ ਕੇ ਚਾਹੁੰਦੇ ਆ ਬਸ ਮਨੀ, ਦੋ ਟਾਈਮ ਫੇਰ ਇੱਕ ਟਾਈਮ ਕਰਦੀ ਆ ਇਹਨੂੰ ਹਨਾ।
ਢਾਈ ਮਹੀਨੇ ਪਰ ਦੋ ਟਾਈਮ ਕਰਦੇ, ਜਦੋਂ ਪਤਾ ਲੱਗ ਗਿਆ ਕਿ
ਪਤਾ ਲੱਗ ਗਿਆ ਜਦੋਂ ਫੇਰ ਇੱਕ ਟਾਈਮ ਕਰ ਦਾਂਗੇ, ਕਿਉਂਕਿ ਨਾ ਹੋ ਜਾਵੇ ਹੁਣ ਕਿਸੇ ਪਾਸੇ। ਇਹ ਜੀ ਹੀਟ ਵਿੱਚ ਆ ਗਈ ਸੀ ਆਪਣੀ ਮੰਗੋ, ਤੇ ਹੀਟ ਵਿੱਚ ਆ ਗਈ ਸੀ ਤੇ ਆਪਾਂ ਇਹਦੀ ਏ ਆਈ ਜਿਹੜੀ ਆ ਉਹ ਕਰਵਾ ਦਿੱਤੀ ਆ। ਨਾਲ ਆਪਾਂ ਜਿਹੜਾ ਠੰਡਾ ਟੀਕਾ ਹੁੰਦਾ ਉਹ ਵੀ ਲਵਾਤਾ ਸੀ। ਬਾਕੀ ਹੁਣ ਰੱਬ ਰਾਖਾ, ਰੱਬ ਦੇ ਹੱਥ ਵਾਸੇ ਆ। ਫੀਡ ਬਿਲਕੁਲ ਇਹਦੀ ਬੰਦ ਕਰ ਦਿੱਤੀ ਆ। ਅਸੀਸ ਫੀਡ ਮਤਲਬ ਕਿ ਦਿੰਨੇ ਆ ਨਾਰਮਲ ਕੁਆਂਟਿਟੀ 'ਚ, ਬਹੁਤ ਜ਼ਿਆਦਾ ਨਹੀਂ ਦਿੰਦੇ ਕਿਉਂਕਿ ਦੁੱਧ ਬਹੁਤ ਘੱਟ ਗਈ ਆ ਹੁਣ ਫੀਡ ਬੰਦ ਕਰਨ ਕਰਕੇ, ਤੇ ਇਸ ਕਰਕੇ ਨਾਰਮਲ ਜੀ ਫੀਡ ਇਹਨੂੰ ਦਈਦੀ ਆ। ਤੇ ਦਾਣਾ ਦੂਣਾ ਬਿਲਕੁਲ ਬੰਦ, ਗਰਮ ਚੀਜ਼ ਬਿਲਕੁਲ ਬੰਦ। ਤੇ ਏ ਆਈ ਇਹਦੀ ਕਰਵਾਈ ਆ, ਮਤਲਬ ਕਿ ਇੱਕ ਅੱਧਾ ਦਿਨ ਹੀ ਹੋਇਆ ਹਜੇ ਕਰਵਾਈ ਨੂੰ, ਕਰਵਾ ਦਿੱਤੀ ਆ। ਵਲੋਗ ਵਲੋਗ ਬਣਾਏ ਨਹੀਂ ਸੀ, ਕਾਰਨ ਤੁਹਾਨੂੰ ਦੱਸਿਆ ਹੀ ਕਿਉਂ ਨਹੀਂ ਬਣਾਏ। ਹੁਣ ਉਹ ਇਹਦੇ ਤੋਂ ਉਮੀਦਾਂ ਵਾ, ਇਹਦਾ ਹਜੇ ਪਿਆ ਜੀ ਡੇਢ ਮਹੀਨਾ ਚੈੱਕਅਪ ਵਾਸਤੇ। ਡੇਢ ਮਹੀਨੇ ਬਾਅਦ ਚ ਇਸ ਮੈਡਮ ਜੀ ਦਾ ਪਤਾ ਲੱਗਣਾ ਜੀ ਇਹ ਕੀ ਕਹਿੰਦੇ ਆ ਇਹੋ। ਕਈ ਵਾਰੀ ਸਾਡਾ ਜੀ ਕਰਦਾ ਕੱਲ੍ਹ ਨੂੰ ਹੀ ਜਾ ਕੇ ਹੋਰ ਗਾਂ ਲੈ ਆਈਏ, ਕਿਉਂਕਿ ਨਾ ਮੰਗੋ ਦੁੱਧ ਕਿੰਨਾ ਘੱਟ ਗਈ ਆ। ਘਰ ਦਾ ਤਾਂ ਸਾਡਾ ਖੁੱਲ੍ਹਾ ਸਰ ਜਾਂਦਾ ਵਧੀਆ, ਤੇ ਪਰ ਫਿਰ ਵੀ ਇੱਕ ਉਹ ਆਰ ਜਿਹਾ ਹੁੰਦਾ ਨਾ ਆਪਣੀ, ਹਾਂ ਧਾਕੜ ਜਿਹਾ ਨਿਕਲ ਆਵੇ ਨਾ, ਹਾਂ ਆਪਣੀ ਫੇਰ ਆ।
ਛੋਟਾ ਹਾਥੀ। ਨਹੀਂ, ਉਹਦਾ ਹਾਈਟ ਨਹੀਂ ਆ ਆਪਣੀ ਮੰਗ- ਗੰਗਾ ਦੀ ਇੰਨੀ। ਨਾਰਮਲ ਹਾਈਟ, ਜਿੱਦਾਂ ਜਰ- ਜਰਸੀ ਦੀ ਮੀਡੀਅਮ ਹਾਈਟ ਨਹੀਂ ਹੁੰਦੀ, ਉਹ ਹਾਈਟ ਹੈ ਇਹਦੀ ਗੰਗਾ ਦੀ। ਮੈਂ ਆ ਆ ਮੇਰੇ ਕੋਲ ਆ ਮਾ ਛਿੱਤਰ ਦੇ- ਦੇਖ ਮਨੀ, ਹੋਏ ਹੋਏ ਮਨੀ, ਮੇਨਾ ਨਹੀਂ ਇਹਦੀ ਬਣਦੀ, ਇਹ ਤੇ ਟੱਪ ਕੇ ਪੈਂਦੀ ਮੈਨੂੰ। ਨਹੀਂ, ਲੱਤਾਂ ਵੀ ਕਿੱਦਾਂ ਚੱਕਣ ਲੱਗ ਪਈ ਪਿਛਲੀਆਂ ਵੀ। ਕਹਿੰਦੀ ਹੋਣੀ ਇਹ ਕਹਿੰਦੀ ਹੋਣੀ ਤੂੰ ਕੀ ਸਾਡੀ ਪ੍ਰਾਈਵੇਸੀ ਖਰਾਬ ਕਰਦੀ ਰਹਿੰਦੀ ਆ। ਕਹਿੰਦੀ ਮਨੀ ਕਹਿੰਦੀ ਹੋਣੀ ਤੂੰ ਸਾਡੀਆਂ ਪਰਸਨਲ ਗੱਲਾਂ ਦੱਸਦੀ ਰਹਿੰਦੀ ਲੋਕਾਂ ਨੂੰ। ਸਹੀ ਕਿ ਨਹੀਂ? ਓਹੋ, ਚਲੋ ਜੀ, ਮੰਗੋ ਨੂੰ ਹੁਣ ਇੱਕ ਮੰਗੋ ਦੀ ਪੁੱਠੀ ਆਦਤ ਪੈ ਗਈ ਜੀ, ਇਹ ਪੱਠੇ ਨਹੀਂ ਖਾਂਦੀ, ਘਾਹ ਹੀ ਖਾਂਦੀ ਆ। ਕੀ ਕਰੀਏ? ਤੇ ਹੁਣ ਇਹਨੂੰ ਘਾਹ ਘੂ ਪਾ ਕੇ ਤੇ ਫਿਰ ਇਹਦੀ ਧਾਰ ਕੱਢੀਏ। ਤੂੜੀ ਖਾਂਦੀ ਹੁਣ ਇਹਨੇ, ਫਿਰ ਦੁੱਧ ਕੀ ਦੇਣਾ ਜਦੋਂ ਹੁਣ ਤੂੜੀ ਖਾਣ ਲੱਗ ਪਈ।
ਸਵੇਰੇ ਵੀ ਸਾਰੀ ਇਹਨੇ ਤੂੜੀ ਖਾਧੀ ਸਵੇਰ ਦੀ।
ਹੂੰ, ਬੜੀ ਟੈਨਸ਼ਨ ਹੋ ਜਾਂਦੀ ਇਦਾਂ ਜਦੋਂ ਪਸ਼ੂ ਕਰਦੇ ਨਾ।
ਬਿਮਾਰ ਹੋਈ ਸੀਗੀ ਉਦੋਂ ਤਾਂ ਇਹ ਤੋਂ ਵੀ ਜ਼ਿਆਦਾ ਘਟੀ ਸੀਗੀ।
ਆਹੋ, ਚਲੋ ਫਿਰ ਜਿੰਨਾ ਕੁ ਦੁੱਧ ਦਿੰਦੀ ਉਹ ਧਾਰ ਕੱਢ ਲਈਏ।